ਕੱਪ ਪੂਰਾ ਤਗੜਾ।
ਇੱਕੀ ਹਜ਼ਾਰ ਰੁਪਏ। ਸੋਹਣ ਸਿੰਘ ਜੀ ਯੂ ਐਸ ਏ ਤੇ ਗਨੀਤ ਸਿੰਘ ਜੀ ਮਿੰਟੂ ਰੋਮੀ ਇੱਕੀ ਹਜ਼ਾਰ ਰੁਪਏ।
ਆਪਾਂ ਰਾਤ ਵੀ ਲਾਈਵ ਲਾਈ ਸੀਗੀ। ਇਹ ਹਿਲਦੀਆਂ ਯਾਰ ਹਨਾ।
ਜਿੰਦਰ ਹੀ ਕੈਨੇਡਾ, ਲੱਕੀ ਵਾਸੀ ਕੈਨੇਡਾ ਪੱਚੀ ਹਜ਼ਾਰ ਰੁਪਏ।
ਆ ਰੰਗ ਜਿਹਾ ਲੱਗੂ, ਆ ਰੰਗ ਲੱਗੂ ਬਾਈ,
ਬਾਬਾ ਜਗਰਾਓ ਰਾਜੂ ਮਹਿਲਕਲਾ ਇੱਕੀ ਹਜ਼ਾਰ ਰੁਪਏ। ਦਲਜੀਤ ਸਿੰਘ ਜੀ ਇਟਲੀ ਵਾਲੇ ਪੁੱਤਰ ਸਰਦਾਰ ਮਹਿੰਦਰ ਸਿੰਘ ਜੀ ਹੰਸਰਾ ਇੱਕੀ ਹਜ਼ਾਰ।
ਜੰਗਾਲ ਲੱਗੂ ਜੰਗਾਲ। ਧੋਤੀ ਤਾਂ ਜਾਣੀ ਆ।
ਗੁਰਦੀਪ ਸਿੰਘ ਜੀ ਸਮਰਾ, ਹਰਜੀਤ ਸਿੰਘ ਜੀ ਸਮਰਾ ਕੈਨੇਡਾ ਢਾਬੇ ਕੇ ਇੱਕੀ ਹਜ਼ਾਰ ਰੁਪਏ। ਵਿੱਕੀ ਵਾਸੀ ਆਸਟ੍ਰੇਲੀਆ ਗਿਆਰਾਂ ਹਜ਼ਾਰ ਰੁਪਏ। ਅਹਿਮਦ ਸਿੰਘ ਜੀ ਸੇਖੋਂ ਕੈਨੇਡਾ ਉਮਰਪੁਰੇ ਵਾਲੇ ਇੱਕੀ ਹਜ਼ਾਰ ਰੁਪਏ। ਕੁਲਜਿੰਦਰ ਸਿੰਘ ਜੀ ਸਮਰਾ ਇੱਕੀ ਹਜ਼ਾਰ ਰੁਪਏ। ਚਾਰਵਿੰਦਰ ਸਿੰਘ ਜੀ ਭੰਡਾਲ, ਚਮਕੌਰ ਸਿੰਘ ਜੀ ਗਿੱਲ, ਸਤਿੰਦਰਪਾਲ ਸਿੰਘ ਜੀ ਗਿੱਲ ਛੱਬੀ ਹਜ਼ਾਰ ਰੁਪਏ। ਡਾਕਟਰ ਕੁਲਦੀਪ ਸਿੰਘ ਜੀ ਬੱਲ ਆਸਟ੍ਰੇਲੀਆ ਇੱਕੀ ਹਜ਼ਾਰ ਰੁਪਏ। ਬਲਜੀਤ ਸਿੰਘ ਜੀ ਸਮਰਾ ਬੈਲਜੀਅਮ ਝਾਬੇ ਕੇ ਇਕੱਤੀ ਹਜ਼ਾਰ ਰੁਪਏ। ਰੂਪ ਸਿੰਘ ਜੀ ਵਾਸੀ ਇਟਲੀ ਵਾਲੇ ਇੱਕੀ ਹਜ਼ਾਰ ਰੁਪਏ। ਸਵਰਗਵਾਸੀ ਗੁਰਨਾਮ ਸਿੰਘ ਜੀ ਹੰਸਰਾ ਗਿਆਰਾਂ ਹਜ਼ਾਰ ਰੁਪਏ। ਬਲਵਿੰਦਰ ਸਿੰਘ ਜੀ ਵਾਸੀ ਕੈਨੇਡਾ ਇੱਕੀ ਹਜ਼ਾਰ ਰੁਪਏ। ਜਗਰੇਲ ਸਿੰਘ ਜੀ ਵਾਸੀ ਕੈਨੇਡਾ ਗਿਆਰਾਂ ਹਜ਼ਾਰ ਰੁਪਏ। ਮਾਸਟਰ ਬੇਸਰਾਜ ਜੀ ਰਿਟਾਇਰ ਬਲਾਕ ਸਿੱਖਿਆ ਅਫਸਰ ਗਿਆਰਾਂ ਹਜ਼ਾਰ ਰੁਪਏ। ਗੁਰਪਾਲ ਸਿੰਘ ਜੀ ਬਰਾੜ ਗਿਆਰਾਂ ਹਜ਼ਾਰ ਰੁਪਏ। ਲੱਕੀ ਤਮਨ ਜਗਰਾਉਂ ਗਿਆਰਾਂ ਹਜ਼ਾਰ ਰੁਪਏ। ਸੁਖਵਿੰਦਰ ਸਿੰਘ ਜੀ ਸਮਰਾ ਡੈਰੀ ਵਾਲੇ ਗਿਆਰਾਂ ਹਜ਼ਾਰ ਰੁਪਏ। ਹੈਪੀ ਕੈਨੇਡਾ ਸਤਨਾ ਗਿਆਰਾਂ ਹਜ਼ਾਰ ਰੁਪਏ। ਅਮਨਦੀਪ ਸਿੰਘ ਜੀ ਮਿੱਠੂ ਸਾਬਕਾ ਪੰਚ ਪੰਦਰਾਂ ਹਜ਼ਾਰ ਰੁਪਏ।
ਆ ਜਾਓ ਮਿੱਤਰੋ, ਆ ਜਾਓ। ਅੱਜ ਇੱਥੇ ਮਹਾਕੁੰਭ ਆ ਕਮਾਲਪੁਰੇ ਦਾ, ਕਬੱਡੀ ਕੱਪ ਆ, ਸਿਰੇ ਦੀਆਂ ਟੱਕਰਾਂ ਸਿਰੇ ਦੀਆਂ।
ਸਵਰਗਵਾਸੀ ਸਰਦਾਰ ਸਰਪੰਚ ਸਿੰਘ ਜੀ ਦੇ ਪਰਿਵਾਰ ਵੱਲੋਂ ਗਿਆਰਾਂ ਹਜ਼ਾਰ ਰੁਪਏ। ਟੋਨੀ ਹੰਸਰਾ, ਜੂਬੀ ਹੰਸਰਾ, ਸੁਖਬੀਰ ਸਿੰਘ ਦੀ ਯਾਦ ਦੇ ਵਿੱਚ ਗਿਆਰਾਂ ਹਜ਼ਾਰ ਰੁਪਏ। ਡਾਕਟਰ ਅਨਵਰ ਭੱਟੀ ਵਿਦੇਸ਼ਾਂ ਵਾਲੇ ਇੱਕੀ ਹਜ਼ਾਰ ਰੁਪਏ। ਹੁਣ ਮੈਂ ਪੰਦਰਾਂ ਹਜ਼ਾਰ ਵਾਲੀ ਲਿਸਟ ਉਸ ਤੋਂ ਬਾਅਦ ਬੋਲਾਂਗਾ ਜੀ। ਮੈਂ ਓਵਰ ਕੋਟੀ ਗਰਾਊਂਡ।
ਇੱਥੇ ਪੈਣੇ ਆ ਪਟਾਕੇ ਅੱਜ ਕਮਾਲਪੁਰੇ।
ਬਹੁਤ ਬਹੁਤ ਧੰਨਵਾਦ। ਕਿਹੜੀ ਟੀਮਾਂ ਬੋਲਦੀਆਂ ਜੀ, ਇਹ ਵੀ ਜ਼ਰੂਰੀ ਹੈ। ਟੀਮਾਂ ਨੂੰ ਆਪਾਂ ਇਹ ਰੁਪਈਏ ਲੈ ਕੇ ਤੁਹਾਨੂੰ ਲੈ ਗਏ ਮਿੱਤਰੋ। ਬਾਬਾ ਜਿਉਂਦਾਸ ਕੌਂਦੇ ਤੇ ਦੁੱਗਲ ਫਰਮਾਨਾ, ਜਿਹੜੀ ਦੁੱਗਲ ਫਰਮਾਨਾ ਦੀ ਟੀਮ ਹੈ, ਉਹ ਚੰਡੀਗੜ੍ਹ ਰਾਮਪੁਰ ਦੇ ਵਿੱਚ ਸਾਡੇ ਕੋਲ ਆਈ ਹੈ।
ਤਗੜੇ ਤਗੜੇ ਮੱਲ ਹੋਣੇ ਸਾਰੇ, ਚੋਟੀ ਦੇ ਮੱਲ। ਪਹਿਲੇ ਕੁਆਟਰ 'ਚ ਟੱਕਰਾਂ ਹੋਣੀਆਂ ਸਿਰੇ ਦੀਆਂ, ਸੋਲਾਂ ਟੀਮਾਂ ਦੱਸਦੇ ਆ।
ਅਸੀਂ ਧੰਨਵਾਦ ਕਰਦੇ ਹਾਂ ਭਰਾਵਾਂ ਦਾ। ਜਿਹੜੀ ਬੇਨਤੀ ਹੈ, ਬਾਬਾ ਜਿਉਂਦਾਸ ਕੌਂਦੇ ਸ਼ਗਨਪੁਰ ਤੇ ਰਾਮਪੁਰਾ ਨਾਲ ਬੇਨਤੀ ਹੈ ਸਾਡੇ ਬਿੱਲਾ ਗਾਂਧੀ ਜਿਹੜੇ ਭਰਾ ਰੈਫਰੀ ਨੇ ਜਾਂਦੀਆਂ ਨੇ, ਉਹ ਕਿਰਪਾ ਕਰਕੇ ਜ਼ਰੂਰ ਮੈਦਾਨ ਆਉਣਗੇ।
ਜਿੰਨੇ ਕਬੱਡੀ ਪਲੇਅਰ ਆ ਤਗੜੇ ਸਾਰੇ ਇੱਥੇ ਹੀ ਪਹੁੰਚਣੇ ਅੱਜ ਕਮਾਲਪੁਰੇ। ਉਹ ਦੇਖੋ ਜੌਂਡੀਅਰ ਦੇਣੇ ਆ ਬੈਸਟਾਂ ਨੂੰ, ਆਹ ਖੜੇ ਆ, ਆਹ ਦੇਣੇ ਆ ਬੈਸਟਾਂ ਨੂੰ।
ਸਕੋਰਰ ਵੀ ਰਾਜਪਾਲ ਪੁੱਜੇ ਹੋਏ ਨੇ। ਨਾਲ ਮੂੰਹ ਸਪਰੇ ਜਿਹੜੇ ਭਰਾ ਪਏ ਆ ਤੇ ਉੱਥੇ ਹਾਜ਼ਰੀ ਪਏ, ਉਹ ਵੀ ਕਰਦੇ ਵੀ ਜ਼ਰੂਰ।
ਤੁਹਾਨੂੰ ਪਤਾ ਹੀ ਹੈ, ਜਿੱਥੇ ਜੌਂਡੀਅਰ ਟਰੈਕਟਰ ਹੋਵੇ ਨਵੇਂ, ਉੱਥੇ ਫਿਰ ਮਾਲਕ ਇਹੋ ਜਿਹੇ ਹੋਣਗੇ, ਝੋਟੇ ਹੋਣੇ ਅੱਜ।
ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਸੋ ਮੇਰੀ ਬੇਨਤੀ ਹੈ, ਬਾਬਾ ਜਿਉਂਦਾਸ ਚੌਂਕ ਤੇ ਜਿਹੜੀ ਟੀਮ ਜਾਂਦੀ ਹੈ ਗਰਾਊਂਡ ਆਵੇ। ਸ਼ੰਕਰਪੁਰ ਤੇ ਰਾਮਪੁਰਾ ਤੇ ਦੋਨੇ ਟੀਮਾਂ ਦੂਜੇ ਮੈਚ ਲਈ ਤਿਆਰ ਰਹਿਣਗੀਆਂ। ਕਬੱਡੀ ਪਚੱਤਰ ਕਿਲੋ ਵਾਲੇ ਵੱਡੇ ਇਨਾਮ ਦੇ ਵੱਡੇ ਮਾਨ ਸਨਮਾਨ। ਉਸ ਤੋਂ ਪਿੱਛੋਂ ਜਿਹੜੀ ਗੱਲ ਤੈਅ ਲੱਗੀ ਹੈ ਨਹੀਂ ਮੇਰੇ ਦੱਸੋ ਕभी ਇਹ ਗੱਲ ਹੋਣੀ ਹੈ ਜਿਹਨੂੰ ਸਿਰਾ ਹੀ ਕਹਿੰਦੇ ਆ। ਬਹੁਤ ਬਹੁਤ ਧੰਨਵਾਦ।
ਹਾਂਜੀ, ਇਲਾਕਾ ਨਿਵਾਸੀ ਪਹੁੰਚੇ ਹੋਏ ਦੂਰ ਦੂਰ ਤੋਂ ਦਰਸ਼ਕ ਵੀਰੋ, ਸਾਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੀ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਅਤੇ ਕਲਗੀਧਰ ਐਸੋਸੀਏਸ਼ਨ ਸਾਡੇ ਕਲੱਬ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਸਾਡੀ ਕਲੱਬ ਤੇ ਗ੍ਰਾਮ ਪੰਚਾਇਤ ਇਹ ਨਹੀਂ ਵੀ ਅਸੀਂ ਇਕੱਲੀ ਖੇਡ ਹੀ ਕਰਾਉਂਦੇ ਆ ਜਾਂ ਟੂਰਨਾਮੈਂਟ ਹੀ ਕਰਾਉਂਦੇ ਆ।
ਹਾਂਜੀ ਹਾਂਜੀ, ਕੀ ਹਾਲ ਹੈ ਜੀ? ਹੋਰ ਜੋ ਮਰਜ਼ੀ ਲੈ ਜੇ, ਪਰ ਹਰਿਆਣੇ ਨੂੰ ਨਾ ਜਾਣ ਟਰੈਕਟਰ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ,
ਅੱਛਾ ਅੱਛਾ ਗੱਗੂ ਜੀ, ਗੱਗੂ ਜੀ, ਅੱਜ ਸ਼ਕਰਪੁਰ ਦੀ ਵੀ ਟੀਮ ਇੱਥੇ ਤਕੜੀ ਆ।
ਬਾਣੀ ਦੇ ਉਸ ਫਰਮਾਨ ਦਾ ਸਦਕਾ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਜੈ ਦਾਨ, ਨਾਨਕ ਆਖੇ ਰਾਹੋ ਇਹੋ ਹੋਰ ਗੱਲਾਂ ਸ਼ੈਤਾਨ।
ਗੁਰਵਿੰਦਰ ਸਿੰਘ ਕਾਂਗਾ। ਵਧੀਆ ਵਧੀਆ, ਕਿੱਥੇ ਆ ਕਾਂਗੇ ਕਾਂਗੇ ਦੇ ਫੈਨ ਬਾਈ? ਆਇਆ ਕਮਾਲਪੁਰੇ ਆਉਣਾ।
ਤੇ ਮਹਾਂਵਾਕਾਂ ਅਨੁਸਾਰ ਸਾਡੀ ਸਮੁੱਚੀ ਕਲੱਬ ਦਾ ਸਦਕਾ ਤੇ ਪੰਚਾਇਤ ਦਾ ਸਦਕਾ ਅਸੀਂ ਸਾਡੇ ਨਗਰ ਦੇ ਵਿੱਚ ਫ੍ਰੀ ਕੈਂਪ ਖੋਲ ਦਿੱਤਾ ਹੈ, ਜਿੱਥੇ ਫ੍ਰੀ ਇਲਾਜ ਹੋਣਾ ਹੈ ਤੇ ਕਈ ਪੇਸ਼ੈਂਟਾਂ ਨੂੰ, ਮਰੀਜ਼ਾਂ ਨੂੰ ਉੱਥੋਂ ਆਰਾਮ ਵੀ ਆਇਆ।
ਉਹ ਖੜਿਆ ਵੀਰੇ ਜੌਂਡੀਅਰ, ਆ ਖੜਿਆ ਜੌਂਡੀਅਰ।
ਪੀਜੀਆਈ ਤੋਂ ਜਿਨ੍ਹਾਂ ਨੂੰ ਜਵਾਬ ਦੇ ਦਿੱਤਾ ਗਿਆ ਸੀ, ਉਹਨਾਂ ਨੂੰ ਵੀ ਇੱਥੋਂ ਆਰਾਮ ਆਇਆ। ਤਾਂ ਕਿ ਇਲਾਕਾ ਨਿਵਾਸੀਓ, ਇਹ ਨਾਮੁਰਾਦ ਬਿਮਾਰੀ ਬੜੀ ਭੈੜੀ ਹੈ ਤੇ ਸਭ ਤੋਂ ਇਹਦਾ ਇਲਾਜ ਮਹਿੰਗਾ ਹੈ।
ਗੱਗੂ ਬਾਈ ਕਹਿੰਦਾ ਹਰਿਆਣੇ ਨੂੰ ਨਾ ਜਾਵੇ, ਹੋਰ ਜਿਹੜਾ ਮਰਜ਼ੀ ਲੈ ਜਾਵੇ।
ਗੁਰੂ ਸਾਹਿਬ ਦੀ ਪ੍ਰੇਰਣਾ ਸਦਕਾ ਸਾਡੇ ਤੇ ਕਲਗੀਆਂ ਵਾਲੇ ਪਾਤਸ਼ਾਹ ਦੀ ਕਿਰਪਾ ਹੋਈ, ਸਾਨੂੰ ਅਜਿਹੇ ਸੱਜਣ ਮਿੱਤਰ ਮਿਲੇ ਕਿ ਸਾਨੂੰ ਹਸਪੀਟਲ ਸੌਖੇ ਢੰਗ ਨਾਲ ਖੋਲ੍ਹਣ ਦਾ ਮਾਲਕ ਨੇ ਜਜ਼ਬਾ ਬਖਸ਼ਿਆ।
ਦੇਖੋ ਵੀਰੇ ਕੀ ਬਣਦਾ, ਸਾਰੇ ਤਕੜੀ ਆ ਮੱਲ। ਪਹਿਲੇ ਕੁਆਟਰ 'ਚ ਹੀ ਸਿਰੇ ਦੀਆਂ ਟੱਕਰਾਂ ਆਉਣੀਆਂ। ਕਾਂਗੇ ਵਾਲਿਆ, ਕਿਸੇ ਨੂੰ ਵੀਰ ਭਰਾ ਵੀ ਕਹਿ ਲਿਆ ਕਰ।
ਅਸੀਂ ਚਾਹੁੰਦੇ ਹਾਂ ਆਪ ਜੀ ਨੂੰ ਪਤਾ ਲੱਗੇ, ਕੋਈ ਵੀ ਕਿਸੇ ਦਾ ਰਿਸ਼ਤੇਦਾਰ ਦੂਰ ਦਰਾਡੇ ਹੋਵੇ, ਉਹਦੇ ਰਹਿਣ ਦਾ, ਉਹਦੇ ਰੋਟੀ ਪਾਣੀ ਦਾ ਪ੍ਰਬੰਧ ਸਾਡੀ ਗ੍ਰਾਮ ਪੰਚਾਇਤ, ਸਾਡੀ ਕਲੱਬ ਚੱਕੇਗੀ, ਤਾਂ ਕਿ ਕਿਸੇ ਗਰੀਬ ਡਾਕਟਰਾਂ ਕੋਲ ਲੁੱਟ ਖਸੁੱਟ ਨਾ ਹੋ ਸਕੇ।
ਕਿਵੇਂ ਆ, ਠੀਕ ਆ? ਤੇਰੇ ਭੈਣ ਭਰਾ ਵੀ ਕਹਿ ਲਿਆ ਕਰ। ਹਾਂਜੀ ਹਾਂਜੀ ਗੱਗੂ ਬਾਈ ਜੀ, ਠੀਕ ਹੈ ਜੀ। ਗੁਰਵਿੰਦਰ ਕਾਂਗੇ ਦੇ ਫੈਨ ਭਰਾ। ਤੁਸੀਂ ਦੱਸੋ ਕਿੱਦਾਂ, ਠੀਕ ਠਾਕ
ਆਪੋ ਆਪਣੇ ਰਿਸ਼ਤੇਦਾਰਾਂ ਨੂੰ ਦੱਸੋ ਕਿ ਕਮਾਲਪੁਰੇ ਦੇ ਵਿੱਚ ਕੈਂਸਰ ਦਾ ਹਸਪੀਟਲ ਖੁੱਲ ਗਿਆ ਹੈ ਤੇ ਸੱਤ ਫਰਵਰੀ ਨੂੰ ਅਸੀਂ ਕੈਂਸਰ ਦਾ ਚੈੱਕਅਪ ਕਰਾਉਣ ਲਈ ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ ਦੇ ਨਾਲ ਸੰਪਰਕ ਕੀਤਾ।
ਆਉਣਾ ਕਮਾਲਪੁਰੇ ਅੱਜ? ਗੱਗੂ ਵੀਰੇ ਸਾਰੇ ਤਕੜੇ ਮਾਲੀ ਇੱਥੇ ਅੱਜ। ਸ਼ਕਰਪੁਰ ਦੀ ਟੀਮ ਵੀ ਪੂਰੀ ਤਕੜੀ ਬਣੀ ਆ। ਜਾਂਦੇ ਆਪਾਂ ਬਾਅਦ ਚ ਗਰਾਊਂਡ 'ਚ, ਆਪਾਂ ਹਜੇ ਗਏ ਨਹੀਂ ਵਿੱਚ, ਉੱਥੇ ਬੈਠਾਂਗੇ, ਇਹ ਇੱਥੇ ਜਾ ਕੇ ਬੈਠਾਂਗੇ ਜਿੱਥੇ ਲਾਈਵ ਚੱਲਦੀ ਆ।
ਸੱਤ ਫਰਵਰੀ ਨੂੰ ਪੱਤੀ ਮੱਲਾ ਦੀ ਧਰਮਸ਼ਾਲਾ ਵਿਖੇ ਸਾਡੇ ਨਗਰ ਦੇ ਵਿੱਚ ਫ੍ਰੀ ਚੈੱਕਅਪ ਕੀਤਾ ਜਾਣਾ ਹੈ, ਨਾਲ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾਣਾ ਹੈ ਤੇ ਫ੍ਰੀ ਆਪਰੇਸ਼ਨ ਵੀ ਕਰਾਏ ਜਾਣੇ ਹੈ।
ਇਹ ਆ ਜਾਣ ਦੇ ਪਲੇਅਰ, ਹਜੇ ਰੁਕ ਕੇ ਚੱਲਾਂਗੇ।
ਇਸ ਗੱਲ ਦਾ ਵੱਧ ਤੋਂ ਵੱਧ ਲਾਹਾ ਲਓ ਤੇ ਸਾਨੂੰ ਮਾਣ ਬਖਸ਼ੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ।
ਇਹ ਅਸਲ ਮੈਂ ਪਤਾ ਕੀ ਗੱਲ ਆ ਗੱਗੂ ਬਾਈ, ਇਹ ਜਿਵੇਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਬੇਨਤੀ ਹੈ ਵੀ ਕੌਂਕਿਆਂ ਦੀ ਟੀਮ ਪੱਕਾ ਅੱਗੇ ਵੀ ਅਸੀਂ ਕੌਂਕਿਆਂ ਨੂੰ, ਕਿਉਂਕਿ ਦੁੱਗਾ ਦੇ ਪਲੇਅਰ ਬਹੁਤ ਸਮੇਂ ਦੇ ਖੜੇ ਆ।
ਮੈਚ ਆ, ਇਹ ਮੈਚ ਹੀ ਉਸ ਹਿਸਾਬ ਨਾਲ ਪਾ ਦਿੰਦੇ ਆ। ਹੁਣ ਤੁਸੀਂ ਸਮਝਦੇ ਆ ਇਹ ਚੀਜ਼ ਨੂੰ, ਗੱਲ ਨੂੰ, ਹਨਾ? ਮੈਚ ਜਿਹੜੀਆਂ ਟਾਈਆਂ ਨਾ ਬਰੋਬਰ ਦੇ ਟੀਮਾਂ ਨਾਲ ਪਾਉਣ।
ਸ਼ਕਰਪੁਰ ਤੇ ਰਾਮਪੁਰਾ, ਮਨੀ ਤੋਰਨ ਜਿੱਥੇ ਵੀ ਆਵਾਜ਼ ਸੁਣਦਾ ਮੇਰੇ ਕੋਲ ਆਵੇ ਜੀ।
ਹੁਣ ਘਾਂਗੇ ਦੇ ਲਾ ਫਾਈਨਲ 'ਚ ਸ਼ਕਰਪੁਰ ਦੇ ਨੇ ਸਿਰਾ ਲਾਇਆਗਾ।
ਸ਼ਕਰਪੁਰ ਤੇ ਰਾਮਪੁਰਾ ਦੋਨੇ ਟੀਮਾਂ ਆ ਜਾਣ। ਮਨੀ ਤੋਰਨ ਸਾਡਾ ਭਰਾ ਜਿੱਥੇ ਵੀ ਆਵਾਜ਼ ਸੁਣਦਾ ਉਹ ਜ਼ਰੂਰ ਸਟੇਜ ਕੋਲੇ ਸੰਪਰਕ ਕਰੇ।
ਲਾਏ ਤਾਂ ਜੱਫੇ ਸਿੰਧੂ ਨੇ ਵੀ ਤਕੜੇ, ਇਹ ਨਹੀਂ ਗੱਲ ਹੈਗੀ। ਵਿੱਕੀ ਹਰੀਕੇ ਨੇ ਯਾਰ, ਵਿੱਕੀ ਹਰੀਕੇ ਨੇ ਚਾਰ ਜੱਫੇ ਲਾਇਆ, ਕਿੰਨੇ ਵਧੀਆ ਜੱਫੇ ਲਾਏ ਆ।
ਸੋ ਟੀਮਾਂ ਜਿਹੜੀਆਂ ਦੁੱਗਾ ਫਗਵਾੜਾ ਪਹੁੰਚ ਚੁੱਕੀ ਹੈ।
ਹੁਣ ਇੱਕ ਜੱਫਾ ਲੱਗਿਆ ਉਹਨੂੰ ਗੁਰਲਾਲ ਸੋਹਣਾ ਵਾਲੇ ਨੂੰ, ਇੱਕ ਜੱਫਾ ਉਹਨੂੰ ਲੱਗਿਆ ਹੋਇਆ ਦੇਖ ਲਿਆ, ਤੇ ਜਿਹੜੀਆਂ ਉਹਨੇ ਸਿਰੇ ਦੀਆਂ ਰੇਡਾਂ ਪਾਈਆਂ ਸਵੇਰ ਤੋਂ ਲੈ
ਆ ਗਏ ਜੀ, ਆ ਗਏ, ਸਾਰੇ ਆ ਗਏ।
ਲਓ ਬਈ ਆ ਜਾਓ ਕਬੱਡੀ ਵਾਲੇ ਪਲੇਅਰੋ, ਪਲੇਅਰਾਂ ਨੂੰ ਬੇਨਤੀ ਆ ਸਮੇਂ ਦੇ ਪਾਬੰਦ ਬਣੋ।
ਕੇ ਸ਼ਾਮ ਤੱਕ, ਉਹ ਨਹੀਂ ਦੇਖੀਆਂ। ਇੱਕ ਜੱਫੇ ਦੀ ਰੋਲੀ ਪੱਟਦੀ।
ਵਕਤ ਵਿਚਾਰੇ ਤੋਂ ਬੰਦਾ ਹੋਏ, ਇਹ ਵਕਤ ਜਾਣ ਕੇ ਸਮੇਂ ਦੀ ਕਦਰ ਕਰੋ।
ਗੁਰਾਲ ਗੁਰਲਾਲ ਸੋਹਣਾ ਵਾਲਾ ਵੀਰੇ ਅੱਜ ਸ਼ਕਰਪੁਰ ਚ ਆ,
ਗਰਾਊਂਡਾਂ ਤੇ ਸੰਗਤਾਂ ਤੁਹਾਨੂੰ ਵੀ ਅਸ਼ੀਰਵਾਦ ਦੇਣਗੀਆਂ।
ਤੇ ਨਾਲ ਭੂਰੀ ਆ ਸੰਨਾ ਵਾਲਾ ਤੇ ਰਵੀ ਸਾਹੋ ਕੇ ਸ਼ਕਰਪੁਰ ਚ ਹੀ ਅੱਜ ਇੰਦਰਜੀਤ ਫਰਿਆਦ ਹੁਣੀ, ਸਾਜੀ ਹੁਣੀ।
ਆ ਜਾਓ ਸਾਰੀਆਂ ਟੀਮਾਂ ਜਿਨ੍ਹਾਂ ਨੂੰ ਸਾਡੇ ਰਵਿੰਦਰ ਜੀ ਪੁਕਾਰ ਰਹੇ ਨੇ, ਆਉਣ ਦੀ ਕਿਰਪਾਲਤਾ ਕਰੋ ਜੀ।
ਤੇ ਉਧਰੋਂ ਤਲਵੰਡੀ ਦੀ ਟੀਮ ਵਿੱਚ ਹੈਗਾ ਰਾਜਾ ਪੱਧਰੀ ਤੇ ਇੰਦਰ ਤਲਵੰਡੀ ਵਾਲਾ।
ਸਰਦਾਰ ਬਸੰਤ ਸਿੰਘ ਜੀ ਸਮਰਾ ਝਾਬੇ ਕੇ ਤੇ ਉਹਨਾਂ ਦੇ ਭਰਾ ਚਰਨਜੀਤ ਸਿੰਘ ਜੀ ਝਾਬੇ ਕੇ, ਇਹਨਾਂ ਵੱਲੋਂ ਕਲਗੀਧਰ ਟੂਰਨਾਮੈਂਟ ਲਈ ਵੱਡੇ ਯੋਗਦਾਨ ਪਾਏ ਗਏ ਨੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਜੀ, ਬਹੁਤ ਧੰਨਵਾਦ।
ਜੱਗੂ ਵੀ ਟੀਮ ਵਧੀਆ ਬਣਾਈ ਫਿਰਦਾ। ਅੰਬੇ ਦਾ ਨਹੀਂ ਹੈਗਾ, ਅੰਬੇ ਦਾ ਵਿਆਹ ਹੋ ਕੇ ਹਟਿਆ ਕਹਿੰਦੇ। ਹਾਂਜੀ ਹਾਂਜੀ ਬਾਈ ਜੀ। ਗੱਗੂ ਬਾਈ ਲਾਈਵ ਦੱਸੋ, ਸਾਫ਼ ਚੱਲਦੀ ਆ ਆਪਣੀ ਲਾਈਵ? ਪਾੜਦੀ ਤਾਂ ਨਹੀਂ ਹੈਗੀ? ਕਲੀਅਰ ਆ, ਆਉਂਦੀ ਆ ਸਫਾਈ ਵਧੀਆ? ਉੱਥੇ ਜਾ ਕੇ ਲਾਈਵ ਲਾਵਾਂਗੇ ਆਪਾਂ, ਲਾਈਵ ਵਾਲਿਆਂ ਕੋਲੇ ਉੱਥੇ ਬੈਠਾਂਗੇ। ਚੱਲ ਪੈਣਾ ਦੂਜੇ ਓਪਨ ਦੇ ਮੈਚ। ਬਾਕੀ ਵੀਰੇ ਸਾਰੀਆਂ ਤਗੜੀਆਂ ਟੀਮਾਂ ਨੇਗੀਆਂ ਹਨਾ, ਜਿੱਤੂ ਦੇਖੋ ਕਿਹੜਾ ਹੁਣ ਲੱਗ ਜੂ ਪਤਾ ਸ਼ਾਮ ਤੱਕ। ਆਪਾਂ ਤਾਂ ਗੱਲਾਂ ਵਾਲੇ ਆ। ਹਾਂਜੀ ਹਾਂਜੀ ਬਾਈ ਜੀ। ਗੱਗੂ ਜੀ ਕਿੱਥੋਂ ਭਰਾ ਜੀ? ਗੱਗੂ ਭਰਾ ਕਿਹੜਾ ਪਿੰਡ ਆਪਣਾ, ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ, ਕਿਹੜਾ ਭਰਾ? ਕੀ ਪਤਾ ਮੇਰੇ ਏਰੀਏ ਦੀ ਹੋਵੇ ਵੀਰੇ।
ਸਿੰਦਰਪਾਲ ਜੀ, ਕੀ ਹਾਲ ਆ ਭਰਾ ਜੀ? ਅਹਿਮਦਗੜ੍ਹ ਕਿਉਂ ਨਿਕਲਿਆ ਨਾ ਆਪਣੇ ਏਰੀਏ ਚੋਂ? ਅਹਿਮਦਗੜ੍ਹ ਆਪਣਾ ਤਾਂ ਰਾਏਕੋਟ ਏਰੀਆ ਵੀਰੇ, ਤੇ ਅਹਿਮਦਗੜ੍ਹ ਆਪਾਂ ਆਉਂਦੇ ਜਾਂਦੇ ਰਹਿੰਦੇ।
ਮਨੀ ਕਰੜ ਭਰਾ ਵੀ ਸਾਡਾ ਆ ਜਾਵੇ।
ਉੱਥੇ ਆਪਣੇ ਭੂਆ ਦੇ ਮੁੰਡੇ ਦੀ ਦੁਕਾਨ ਆ ਮੋਬਾਈਲਾਂ ਮੋਲਾਂ ਵਾਲੀ, ਐਪਲ ਦੇ ਫੋਨ ਆ ਤੇ ਵਧੀਆ ਦੁਕਾਨ ਆ, ਵੱਡੀ ਆ, ਮੋਬਾਈਲ ਮੂਲ ਵੇਚਦਾ ਨਵੇਂ।
ਬਹੁਤ ਹੀ ਤਕੜਾ ਜਿਹੜਾ ਮੈਚ ਖੇਡਿਆ ਜਾਵੇਗਾ। ਸਾਢੇ ਚੌਵੀ ਤੇ ਪੱਚੀ ਅੰਕ ਦਿੱਤੇ ਜਾਣਗੇ ਇਸ ਮੈਚ ਦੇ। ਖੁੱਲ੍ਹਾ ਟਾਈਮ ਦੇ ਕੇ ਫੇਰ ਹੀ ਪਤਾ ਲੱਗਣਾ ਕਿ ਕਿਹਦੇ ਪੱਟਾਂ ਵਿੱਚ ਕਿੰਨੀ ਕੁ ਜਾਨ ਹੈ, ਕਿਹਦੇ ਗਾਲਿਆਂ 'ਚ ਕਿੰਨਾ ਕੁ ਦਮ ਖਮ ਹੈ। ਮਿਹਨਤ ਹੁੰਦੀ ਹੈ
ਆਇਆ ਆਇਆ ਅਕਵਾਲ ਆਇਆ ਵੀਰੇ, ਮੈਂ ਤਾਂ ਆ ਗਿਆ ਟਾਈਮ ਨਾਲ ਹੀ।
ਸੋ ਮਾਲਕ ਮਿਹਰ ਕਰੇ ਸਾਰੇ ਖਿਡਾਰੀਆਂ ਤੇ, ਜਿਵੇਂ ਨੱਚਦੇ ਟੱਪਦੇ ਹੱਸਦੇ ਖੇਡਦੇ ਆਪਣੇ ਮਾਤਾ ਪਿਤਾ ਦੀਆਂ ਸੱਧਰਾਂ ਲੈ ਕੇ ਇਸ ਮੈਦਾਨ 'ਚ ਆਉਂਦੇ ਆ, ਉਹ ਵੀ ਨੱਚਦੇ ਟੱਪਦੇ ਜਿਹੜੇ ਜਾਣ।
ਜਗ੍ਹਾ ਨਹੀਂ ਮਿਲਣੀ ਮੁੜ ਕੇ, ਆ ਦੇਖ ਲੈ, ਹਜੇ ਜਗ੍ਹਾ ਤਾਂ ਹੁਣ ਨਹੀਂ ਮਿਲਦੀ, ਫਿਰ ਤਾਂ ਕਿੱਥੋਂ ਮਿਲਣੀ ਆ। ਉਹ ਇੱਧਰ ਅਕਵਾਲ ਆਪਣੇ ਨਾ ਨੈਟਵਰਕ ਵਧੀਆ ਯਾਰ, ਉਧਰ ਮੋਗੇ ਜ਼ਿਲ੍ਹੇ ਦੇ ਵਿੱਚ ਤਾਂ ਨੈਟਵਰਕ ਚੱਲੇ ਹੀ ਨਹੀਂ ਹੈਗਾ।
ਹਰਨੇਕ ਸਿੰਘ ਜੀ, ਹਰਨੇਕ ਬਾਈ ਜੀ, ਹਰਨੇਕ ਸਿੰਘ ਆਂਸਰਾ ਜੀ, ਅੰਦਰ ਆ ਜਾਓ, ਆ ਜਾਓ, ਆ ਜਾਓ ਅੰਦਰ, ਮੇਰੀ ਨਿਗਾਹ ਸੁੱਕੇ ਲੈ ਕੇ ਆਇਓ।
ਜੀਓ ਚੱਲਦਾ ਚੁਲਦਾ ਉਧਰ, ਆਪਣਾ ਸੀਗਾ ਏਅਰਟੈਲ ਦਾ।
ਦਰਸ਼ਕ ਵੀਰੋ, ਵਧੀਆ ਮਾਹੌਲ ਦੇ ਵਿੱਚ ਆਪਾਂ ਇਹ ਟੂਰਨਾਮੈਂਟ ਕਰਾਉਣਾ, ਪਰ ਸਹਿਯੋਗ ਤੁਹਾਡਾ ਚਾਹੀਦਾ।
ਸਰੀਰ ਜਿਹਾ ਬੰਨੀਏ ਫਿਰ ਸੈੱਟ ਕਰਨਾ ਪੈਣਾ ਨਾ।
ਤੁਸੀਂ ਤੁਹਾਨੂੰ ਪਤਾ ਵੀ ਕਿਹੜੇ ਕਿਹੜੇ ਖਿਡਾਰੀ ਆਉਣੇ ਆ, ਸਾਰਿਆਂ ਨੇ ਫੋਨ ਤੇ ਵੀ ਪਤਾ ਕਰ ਲਿਆ।
ਅਜੀਤ ਕੁਮਾਰ,
ਪਲੇਅਰਾਂ ਦੇ ਆਤੇ ਫੇਸਬੁੱਕ ਅਕਾਊਂਟ ਦੇ ਨਾਲ ਆਪ ਹੀ ਜਾਣਕਾਰ ਹੋ, ਪਰ ਤੁਸੀਂ ਮੇਲੇ ਨੂੰ ਇੰਨਾ ਵਧੀਆ ਬਣਾਇਓ, ਕਿਉਂਕਿ ਤੁਹਾਡਾ ਸਹਿਯੋਗ ਹੀ ਸਾਨੂੰ ਉੱਪਰ ਲੈ ਕੇ ਜਾਊਗਾ।
ਇੰਦਰਜੀਤ ਆਉਣਾ ਵੀਰੇ, ਇੰਦਰਜੀਤ ਉਹਨਾਂ ਨਾਲ ਫਰਿਆਦ ਕੇ ਗੁਰਲਾਲ ਸੋਲਾਂ ਵਾਲਾ ਤਕੜੀ ਟੀਮ ਬਣਾਈ ਫਿਰਦੇ ਆ ਸਕਰਪੁਰੀਏ।
ਟੀਮ ਆ ਗਈ ਜੀ। ਇੰਟਰੋਡਕਸ਼ਨ ਕਰਨੀ ਹੈ ਜੀ।
ਕਿੰਨੇ ਵਜੇ ਸ਼ੁਰੂ ਅੰਕਲ ਮੈਚ?
ਪਤਾ ਨਹੀਂ ਯਾਰ, ਮੈਂ ਤਾਂ ਆਪ ਹੁਣ ਤੁਰਿਆ, ਮੈਂ ਨਾ ਖੇਡੇ ਨਹੀਂ ਪਹਿਲੇ ਤਾਂ ਕੋਈ ਵੀ ਹੈਗਾ ਨਾ।
ਨਹੀਂ ਹੁਣੀ ਲੱਗੇ ਆ, ਆਏ ਆ ਛੋਟੇ।
ਹਾਂ,
ਹੈਲੋ
ਸਾਡੇ ਪੀਤਾ ਜੀ ਮਾਂ ਜੀ ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਜੀ ਆਇਆਂ ਕਹਿੰਦੇ ਆ।
ਪਹਿਲਾਂ ਪਝੱਤਰ ਕਿਲੋ ਦੇ ਦੋ ਇੱਕ ਦੋ ਦੋ ਤਿੰਨ ਰਹਿੰਦੇ, ਹੁਣ ਉਹ ਕਰਨਗੇ, ਫੇਰ ਚੱਲਣਗੇ।
ਉਹਨਾਂ ਦੇ ਨਾਲ ਮੋਹਨ ਸਿੰਘ ਬਾਸੀ, ਸਤਪਾਲ ਸਿੰਘ ਗਿੱਲ ਉਹ ਵੀ ਪਹੁੰਚੇ ਨੇ।
ਕਿਹੜਾ ਪਿੰਡ ਹੈ?
ਸਾਰਿਆਂ ਦਾ ਬਹੁਤ
ਮੱਥੋਂ
ਹੈ?
ਧੰਨਵਾਦ।
ਬਹੁਤ ਬਹੁਤ
ਹਾਂਜੀ, ਫੁੱਟਬਾਲ ਦੀ ਟੀਮ, ਸੌਰੀ, ਕਬੱਡੀ ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ, ਜੇ ਐਂਡਰੋਡ
ਅੱਛਾ, ਇੱਧਰ।
ਵੀਰੇ ਨੇ ਪਝੱਤਰ ਦੀ ਟੀਮਾਂ ਵੀਰੇ, ਕੱਲ ਮੈਚ ਹੋਇਆ, ਪਤਾ ਨਹੀਂ ਟੀਮਾਂ ਕਿੰਨੀਆਂ ਨੇ ਪਝੱਤਰ ਦੀਆਂ।
ਇੱਕ ਮਿੰਟ ਦਿਓ ਬਸ, ਇਹਦੇ ਆਪਾਂ ਇੱਕ ਵੀਰ
ਕੱਲ ਹੋ ਗਿਆ, ਆਪਾਂ ਤਾਂ ਅੱਜ ਆਏ ਆ ਵੀਰੇ।
ਕਰਾਈ ਜਾਈਏ ਜੀ, ਇੱਕ ਇੰਟਰੋਡਕਸ਼ਨ ਕਰਾਈ ਜਾਈਏ। ਸਿੱਧੇ ਐਨ ਆਰ I ਬੈਠੇ ਆ, ਇੱਕ ਮਾਹੌਲ ਜਿਹਾ ਬਣ ਜੂਗਾ।
ਇੱਕ ਮਿੰਟ।
ਬਿੰਦਰ ਜੀ ਆ ਜਾਓ, ਬਿੰਦਰ ਰਾਂਗਿਆ ਜੀ ਆ ਜਾਓ।
ਸਾਡੇ ਦਰਮਿਆਨ ਹਰਨੇਕ ਸਿੰਘ ਜੀ ਹੰਸਰਾ,
ਆ ਲੈਣ ਦਿਓ, ਆ ਲੈਣ ਦਿਓ ਜੀ।
ਸੁਖਵਿੰਦਰ ਸਿੰਘ ਜੀ ਬਾਸੀ, ਜਿਨ੍ਹਾਂ ਵੱਲੋਂ ਵੱਡੇ ਯੋਗਦਾਨ ਉਹਨਾਂ ਦੇ ਬੇਟੇ ਤੇ ਭਰਾ ਵੱਲੋਂ ਕਲਗੀਧਰ ਟੂਰਨਾਮੈਂਟ ਲਈ ਪਾਏ ਗਏ ਨੇ, ਤੇ ਜਗਰਾਜ ਸਿੰਘ ਗਿੱਲ ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ।
ਇਹਨਾਂ ਨੂੰ ਇੱਥੇ ਪਹੁੰਚਣ ਲਈ ਜੀ ਆਇਆਂ ਕਹਿੰਦੇ ਹਾਂ ਤੇ ਨਾਲ ਬੇਨਤੀ ਕਰਦੇ ਹਾਂ ਕਿ ਉਹ ਜਿੱਥੇ ਵੀ ਜਗ੍ਹਾ ਮਿਲਦੀ ਆ, ਬਿਰਾਜਮਾਨ ਹੋ ਕੇ ਟੂਰਨਾਮੈਂਟ ਦਾ ਆਨੰਦ ਮਾਣੋ ਜੀ।
ਹੈਂ, ਉਧਰ ਦੀ ਅੰਦਰ ਜਾਣ ਨਹੀਂ ਦੇਣਾ ਜੀ ਅੱਜ। ਸਖਤਾਈ ਵਾਲੀ ਆ ਨਾ, ਗੋਲੀ ਗਾਲੀ ਚੱਲਦੀਆਂ ਕਰਕੇ।
ਬਹੁਤ ਬਹੁਤ ਧੰਨਵਾਦ। ਜਿਹੜੇ ਦਾਨੀ ਵੀਰਾਂ ਵੱਲੋਂ ਮਾਨ ਸਨਮਾਨ ਦਿੱਤੇ ਜਾ ਰਹੇ ਨੇ, ਉਹਨਾਂ ਦੇ ਨਾਂ ਸਾਡੇ ਵੀਰ ਗੋਪੀ ਵੱਲੋਂ ਤੇ ਚਮਕੌਰ ਸਿੰਘ ਗਿੱਲ ਬੋਲਦੇ ਆ। ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਵਿਦੇਸ਼ਾਂ 'ਚ ਵਸਦੇ ਸੱਜਣ ਨੇ, ਕਿਰਪਾਲ ਸਿੰਘ ਜੀ ਨੂਰਪੁਰਾ, ਜਿਹੜੇ ਕੈਨੇਡਾ ਦੇ ਵਿੱਚ ਵਸਦੇ ਨੇ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਈਆ ਇਸ ਟੂਰਨਾਮੈਂਟ ਲਈ, ਕਲਗੀਧਰ ਟੂਰਨਾਮੈਂਟ ਲਈ ਯੋਗਦਾਨ ਦਿੱਤਾ। ਸਾਰੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ। ਸੋ ਹੁਣ ਅੱਜ ਦਾ ਟੂਰਨਾਮੈਂਟ ਦਾ ਜਿਹੜਾ ਪਹਿਲਾ ਮੈਚ ਖੇਡਿਆ ਜਾਣਾ, ਹਾਂਜੀ,
ਹੈਲੋ ਭਰਾ, ਉਹ ਖੜਾ ਆਪਣਾ।
ਪਹਿਲੇ ਮੈਚ ਦੀ ਜਿਹੜੀ ਇੰਟਰੋਡਕਸ਼ਨ ਕੀਤੀ ਜਾਣੀ ਹੈ, ਮੈਂ ਬੇਨਤੀ ਕਰੂੰਗਾ ਪ੍ਰਧਾਨ ਬਲਵਿੰਦਰ ਸਿੰਘ ਜੀ ਹੰਸਰਾ, ਉਹ ਸਾਰੀਆਂ ਸ਼ਖਸੀਅਤਾਂ ਨੂੰ, ਜਿਸ ਤਰ੍ਹਾਂ ਮਾਸਟਰ ਮਹਿੰਦਰਪਾਲ ਸਿੰਘ ਜੀ ਬੈਠੇ ਨੇ, ਸਰਦਾਰ ਮਲਕੀਤ ਸਿੰਘ ਜੀ ਹੰਸਰਾ, ਅੰਮ੍ਰਿਤਪਾਲ ਸਿੰਘ ਜੀ ਲੱਕੀ ਹੰਸਰਾ, ਨਾਲ ਸਾਡੇ ਵੀਰ ਗੁਰਮੀਤ ਸਿੰਘ ਜੀ ਗੀਤਾ, ਸਰਦਾਰ ਮਹਿੰਦਰ ਸਿੰਘ ਜੀ, ਕਰਮਜੀਤ ਸਿੰਘ ਜੀ, ਆਹ ਕਹਿੰਦੇ ਆਉਂਦਾ ਮੁੱਛਾਂ ਨੂੰ ਸਮਾਰਦਾ ਗੱਭਰੂ ਮਨਦੀਪ ਸਿੰਘ ਜੀ ਦੁੱਧ ਬਾਬਾ ਜੀ।
ਹੈਲੋ
ਉਹੀ ਮੈਂ ਤਾਂ ਪਹਿਲਾਂ ਗੱਲ ਕੀਤੀ ਆ ਜੀ, ਕਹਿੰਦੇ ਸਰਪੰਚ ਸਰਪੰਚ ਨੂੰ ਲੈ ਕੇ ਜਾਂਦੇ ਆ, ਇਹ ਸਰਪੰਚ ਇਹਨਾਂ ਲੋਕਾਂ ਨੂੰ ਲੈ ਕੇ ਤੁਰਦਾ, ਇਹ ਤਾਲ ਹੋਣੀ ਚਾਹੀਦੀ ਹੈ ਗੋਪੀ, ਇਹ ਮਾਣ ਹੈ ਕਹਿੰਦੇ ਮਨਜੀਤ ਸਿੰਘ ਜੀ ਦੁੱਧ ਬਾਬਾ।
ਹੈਲੋ ਹੈਲੋ।
ਹਾਂਜੀ।
ਸਾਬਕਾ ਸਰਪੰਚ ਅਮਰਜੀਤ ਸਿੰਘ ਜੀ ਹੰਸਰਾ, ਬੱਬੂ ਹੰਸਰਾ।